ਮੇਰੀ ਸ਼ਿਵੂ, ਸ਼ਿਵੂ ਵੇ, ਹਾਏ ਮੇਰੀ ਸ਼ਿਵੂ ਕਿੱਦਾਂ ਸੁੱਟੀ ਇਹਨਾਂ ਨੇ! ਹਾਏ ਕੁੱਤਿਆਂ ਵਾਂਗੂ ਸੁੱਟੀ ਕਿੱਦਾਂ ਮੇਰੀ ਧੀ, ਮੇਰੀ ਸ਼ਿਵੂ ਕਿੱਦਾਂ ਸੁੱਟੀ ਆ। ਸ਼ਿਵੂ ਵੇ ਸ਼ਿਵੂ, ਹਾਏ ਮੇਰਾ ਤਾਂ ਪੁੱਤ ਹੀ ਹੈ ਇਹ, ਤਾਂ ਮੇਰਾ ਪੁੱਤ ਹੀ, ਵੱਡੇ ਪੁੱਤ ਹੀ ਮੇਰੇ। ਸ਼ਿਵੂ, ਨਹੀਂ ਸ਼ਿਵੂ, ਹਾਏ ਕਿੱਦਾਂ ਸੁੱਟੀ ਸ਼ਿਵੂ ਆਪਣੀ। ਆ ਕੋਈ ਨਹੀਂ ਆਇਆ। ਹਾਏ ਮੇਰੀ ਸ਼ਿਵੂ ਕਿੱਦਾਂ ਸੁੱਟੀ ਆ। ਮੈਂ ਸ਼ਿਵੂ ਨੂੰ ਵੇਖਣਾ ਜਾ ਰਹੀ। ਮੇਰੀ ਸ਼ਿਵੂ, ਸ਼ਿਵੂ ਮੇਰੀ ਕਿੱਦਾਂ ਸੁੱਟੀ, ਮੇਰੀ ਸ਼ਿਵੂ ਨੂੰ ਕਿੱਦਾਂ ਸੁੱਟੀ ਵਾ। ਹਾਏ ਮੇਰੀ ਕਿੱਦਾਂ ਦੀ ਸੁੱਟੀ।
ਪੰਜਾਬ ਦੇ ਇੰਨੇ ਮਾੜੇ ਹਾਲਾਤ ਆ ਗਏ ਕਿ ਸਕੂਲਾਂ ਕਾਲਜਾਂ ਵਿੱਚ ਵੀ ਬੱਚੇ ਅੱਜ ਕੱਲ੍ਹ ਪਿਸਤੌਲ ਲੈ ਕੇ ਜਾਣ ਲੱਗ ਗਏ ਹੈ ਨਾ, ਅਤੇ ਵੈਪਨ ਲੈ ਕੇ ਜਾਣ ਲੱਗ ਗਏ। ਅਤੇ ਹੁਣ ਤਾਜ਼ਾ ਮਾਮਲਾ ਤਰਨਤਾਰਨ ਤੋਂ ਸਾਹਮਣੇ ਆਇਆ। ਇੱਕ ਲਾ ਮਾਈ ਭਾਗੋ ਕਾਲਜ ਦੇ ਵਿੱਚ ਇੱਕ ਸਟੂਡੈਂਟ ਨੇ ਨਾਲ ਦੀ ਕੁੜੀ 'ਤੇ ਗੋਲੀ ਮਾਰਤੀ, ਨਾਲੇ ਆਪ ਮਰ ਗਿਆ, ਨਾਲੇ ਉਹ ਕੁੜੀ ਦੀ ਜ਼ਿੰਦਗੀ ਖਰਾਬ ਕਰਤੀ। ਪਹਿਲਾਂ ਕੁੜੀ ਦੀ ਮਾਂ ਅਤੇ ਭੈਣ ਦਾ ਬਿਆਨ ਆਇਆ ਕਿ ਸਾਡੀ ਕੁੜੀ ਮੰਗੀ ਹੋਈ ਸੀ ਅਤੇ ਇਹ ਮੁੰਡਾ ਇਹਦਾ ਪਿੱਛਾ ਕਰਦਾ ਸੀਗਾ, ਬਹੁਤ ਦਿਨਾਂ ਤੋਂ ਇਹਦਾ ਪਿੱਛਾ ਕਰਦਾ ਸੀ, ਘਰ ਤੱਕ ਪਿੱਛਾ ਕਰਦਾ ਸੀ। ਕੁੜੀ ਨੇ ਮਨਾ ਵੀ ਕਰਤਾ ਸੀ, ਦੱਸ ਵੀ ਦਿੱਤਾ ਸੀਗਾ ਵੀ ਮੇਰੀ ਅੰਗੇਜਮੈਂਟ ਹੋਈ ਹੋਈ ਆ, ਪਰ ਇਹ ਮੁੰਡੇ ਨੇ ਉਹਦਾ ਖਹਿੜਾ ਨਹੀਂ ਛੱਡਿਆ ਅਤੇ ਸਾਈਕੋ ਹੋ ਕੇ ਇਹਨੇ ਨਾਲ ਤਾਂ ਕੁੜੀ ਮਾਰਤੀ, ਨਾਲੇ ਆਪ ਮਰ ਗਿਆ। ਦੋ ਪਰਿਵਾਰਾਂ ਦੀ ਇਹਨੇ ਜ਼ਿੰਦਗੀ ਰੋਲਤੀ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਹਰਜਿੰਦਰ ਕੌਰ।
ਕੀ ਗੱਲਬਾਤ ਹੋਈ ਤੇ ਕਿੱਥੇ ਹੋਈ ਆ?
ਸਰ, ਮੈਨੂੰ ਗੱਲ ਕੋਈ ਪਤਾ ਨਹੀਂ ਆ, ਘਰੋਂ ਆਈ ਹੈ ਸਵੇਰੇ, ਬੜੀ ਸੋਹਣੀ ਤਿਆਰ ਹੋ ਕੇ ਆਈ ਆ। ਨਾ ਸਰ, ਉਹਨੇ ਬੇਟੀ ਨੇ ਹੀ ਦੱਸਿਆ ਕਿ ਆਹ ਗੱਲ ਆ।
ਕੀ ਨਾਮ ਬੇਟੀ ਦਾ?
ਸੰਦੀਪ ਕੌਰ।
ਕਿੱਥੇ ਆਈ?
ਇੱਥੇ ਕਾਲਜ ਆਈ ਸਰ, ਮਾਈ ਭਾਗ।
ਕੀ ਇਨਫੋਰਮੇਸ਼ਨ ਦਿੱਤੀ ਤਾਂ ਕੀ ਹੋਇਆ ਵਾ?
ਹਾਂਜੀ। ਸਰ, ਮੈਨੂੰ ਮੈਡਮਾਂ ਨੇ, ਮੈਂ ਕੰਮ ਤੇ ਗਈ ਆ, ਮੇਰੀਆਂ 7 ਬੇਟੀਆਂ, ਆਦਮੀ ਮੇਰਾ ਹੈ ਨਹੀਂ ਸਿਰ ਤੇ। ਮੈਂ ਆਪਦਾ ਟਾਈਮ ਪਾਸ ਕਰਕੇ ਆਪਦੇ ਬੱਚਿਆਂ ਨੂੰ ਪੜ੍ਹਾਉਣ ਲਿਖਾਉਣ ਡਈ ਆ। ਮੈਡਮ ਨੇ ਫੋਨ ਕੀਤਾ ਵਾ ਕਿ ਤੁਹਾਡੀ ਬੇਟੀ ਦੇ ਸੱਟ ਬਹੁਤ ਲੱਗ ਗਈ, ਛੇਤੀ ਆਓ। ਸਰ, ਮੈਂ ਉੱਥੇ ਕੰਮ ਛੱਡ ਕੇ ਆ ਗਈ ਆ। ਮੈਨੂੰ ਇਹ ਨਹੀਂ ਇਹਨਾਂ ਆਖਿਆ ਕਿ ਜਾਂ ਗੋਲੀ ਵੱਜ ਗਈ ਜਾਂ ਕਿਸ ਤਰ੍ਹਾਂ। ਇਹਨਾਂ ਮੈਨੂੰ ਝੂਠ ਮਾਰਿਆ ਕਿ ਛੇਤੀ ਆ ਜਾਓ, ਉਹਦੇ ਸੱਟ ਬਹੁਤ ਲੱਗੀ ਆ। ਤੇ ਸਰ, ਮੈਂ ਆ ਗਈ ਆ, ਇੱਥੇ ਆਣ ਕੇ ਵੇਖਿਆ ਮੇਰੀ ਧੀ ਮੁੱਕੀ ਪਈ ਆ।
ਗੋਲੀ
ਲੋ ਦਾ ਕਰਨ ਦੀ ਸਰ ਉਹ। ਹਾਂਜੀ।
ਕੀ ਗੋਲੀ ਵੱਜੀ?
ਹਾਂਜੀ ਸਰ, ਪਤਾ ਨਹੀਂ ਸਰ, ਮੈਨੂੰ ਤਾਂ ਕੋਈ ਪਤਾ ਨਹੀਂ। ਆਂਦੇ ਤਰਨ ਤਾਰਨ ਦਾ ਮੁੰਡਾ ਵਾ ਤੇ ਉਹਨੇ ਗੋਲੀ ਚਲਾਈ ਹੈਗੀ ਆ ਇੱਥੇ। ਵੇਖੋ ਸਰ, ਜਦੋਂ ਪਿਸਟਲ ਵੀ ਅੰਦਰ ਹੀ ਪਿਆ ਵਾ ਤੇ ਸਰ, ਜਦੋਂ ਅੰਦਰ ਕੋਈ ਆਇਆ, ਇਹ ਇੱਥੇ ਇੱਕ ਬਿਨਾਂ ਸਿਕਿਉਰਿਟੀ ਤੋਂ ਕਿਸ ਤਰ੍ਹਾਂ ਕੋਈ ਅੰਦਰ ਆ ਸਕਦਾ?
ਤੁਹਾਡੀ ਬੇਟੀ ਹੁਣ ਕਿੱਥੇ ਹੈਗੀ ਆ?
ਅੰਦਰ ਆ ਬੇਟੀ ਮੇਰੀ ਸਰ, ਮੈਨੂੰ ਤਾਂ ਉਹਦਾ ਮੂੰਹ ਵੀ ਨਹੀਂ ਵਿਖਾਇਆ ਜੇ।
ਕੀ ਮੰਗ ਕਰਦੇ ਜੀ, ਕਿਸ ਤਰ੍ਹਾਂ ਦੇ ਜੇ ਬਿਨਾਂ ਸਿਕਿਉਰਿਟੀ ਦੇ ਇਹੋ ਜਿਹੇ ਕਾਲਜ ਚੱਲ ਰਹੇ ਆ ਜਾਂ ਇਸ ਤਰ੍ਹਾਂ ਦਾ ਮਾਹੌਲ ਕਿਹੋ ਜਿਹਾ ਵਾ, ਕੀ ਕਹਿਣਾ ਚਾਹੁੰਦੇ?
ਸਾਰੇ ਇਨਸਾਫ ਚਾਹੀਦਾ ਸਾਨੂੰ।
ਇਹਨਾਂ ਤੇ ਸਰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।
ਸਤਿ ਸ਼੍ਰੀ ਅਕਾਲ, ਸੁਮਨਪ੍ਰੀਤ ਕੌਰ ਮੇਰਾ ਨਾਮ। ਉਹ ਮੇਰੀ ਛੋਟੀ ਸਿਸਟਰ ਸੀ। ਉਹਨੂੰ ਏਦਾਂ ਉਹਦੇ ਕਲਾਸ ਦੇ ਮੁੰਡੇ ਨੇ ਪ੍ਰਪੋਜ਼ ਕੀਤਾ, ਠੀਕ ਆ। ਉਹਦੇ ਘਰੇ ਘਰੇ ਵੀ ਗਿਆ ਸੀ ਪ੍ਰਪੋਜ਼ ਕਰਨ, ਠੀਕ ਆ। ਮੇਰੀ ਸਿਸਟਰ ਹੀ ਉਹਦਾ ਨਾ, ਉਹ ਕਹਿੰਦੀ ਸੀ ਕਿ ਮੈਂ ਆਪਣੀ ਸਟੱਡੀ ਨਾਲ ਮੈਨੂੰ ਮਤਲਬ ਆ, ਮੈਨੂੰ ਤੇਰੇ ਨਾਲ ਨਹੀਂ ਕੋਈ ਵੀ। ਉਹਨੇ ਪਿਆਰ ਨਾਲ ਹੀ ਉਹਨੂੰ ਨਾ ਕੀਤੀ ਕਿ ਨਹੀਂ। ਉਹਨੇ ਕੱਢਿਆ ਪਿਸਟਲ ਕਲਾਸ ਦੇ ਵਿੱਚ, ਉਹਨੇ ਉਹਦੇ ਮਤਲਬ ਮੇਰੀ ਛੋਟੀ ਸਿਸਟਰ ਤੇ ਉਹਨੇ ਸ਼ੂਟ ਕਰਤਾ ਉਹਨੂੰ।
ਕੀ ਨਾਮ ਸੀ ਉਹਦਾ?
ਪ੍ਰਿੰਸ ਹੀ ਮੁੰਡੇ ਦਾ ਨਾਮ, ਤਰਨ ਤਾਰਨ ਤੋਂ।
ਕੁੜੀ ਦਾ ਨਾਂ ਕੀ?
ਸੰਦੀਪ ਕੌਰ।
ਤੇ ਨਹੀਂ, ਕਾਲਜ ਦੇ ਵਿੱਚ ਪਿਸਟਲ ਕਿੱਦਾਂ ਗਿਆ? ਕੋਈ ਸਿਕਿਉਰਿਟੀ ਦੀ ਘਾਟ ਹੈਗੀ ਹੈ?
ਉਹੀ ਤੇ ਕਾਲਜ ਦੇ ਵਿੱਚ ਸਿਕਿਉਰਿਟੀ ਹੈ ਹੀ ਨਹੀਂ, ਪ੍ਰਿੰਸੀਪਲ ਇੱਥੇ ਹੈ ਹੀ ਨਹੀਂ ਮੌਜੂਦ।
ਪ੍ਰਿੰਸੀਪਲ ਆਪ ਖੁਦ ਨਹੀਂ ਹੈਗੇ।
ਪ੍ਰਿੰਸੀਪਲ ਆਪ ਨਹੀਂ ਹੈਗਾ ਇੱਥੇ, ਉਹਨੂੰ ਪਤਾ ਹੀ ਨਹੀਂ ਸਾਡੇ ਕਾਲਜ 'ਚ ਹੁੰਦਾ ਕੀ ਪਿਆ।
ਇਹ ਦੋਨੋਂ ਇਕੱਠੇ ਪੜ੍ਹਦੇ ਸੀ ਕਲਾਸ 'ਚ?
ਦੋਨੋਂ ਕਲਾਸਮੇਟਸ ਸੀ।